ਨਿਹੰਗ ਸਿੰਘ ਫੌਜਾਂ, ਪਰ ਜਿੱਥੇ ਬਾਬਾ ਰਾਜਾ ਰਾਜ ਸਿੰਘ, ਬਾਬਾ ਕੁਲਵਿੰਦਰ ਸਿੰਘ ਜੀ ਹੋਰਾਂ ਨੇ ਜਦੋਂ ਤੱਕ ਦਿੱਲੀ ਕਿਸਾਨ ਮੋਰਚਾ ਫਤਿਹ ਨਹੀਂ ਹੋ ਗਿਆ ਤੇ ਉਦੋਂ ਤੱਕ ਇਹ ਵਾਪਸ ਨਹੀਂ ਆਏ। ਸੋ ਜਿੱਥੇ ਹੁਣ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ ਆਪਾਂ, ਚੰਡੀਗੜ੍ਹ ਮੋਹਾਲੀ ਬਾਰਡਰ ਦੇ ਉੱਪਰ ਜਿਹੜਾ ਕਿਸ- ਅਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜਾ ਮੋਰਚਾ ਲੱਗਿਆ ਹੋਇਆ, ਉਹ ਤਕਰੀਬਨ ਮੇਰੇ ਖਿਆਲ ਡੇਢ ਸਾਲ ਤੋਂ ਸਵਾ ਦੋ ਸਾਲ ਹੋ ਗਏ ਨੇ। ਉਦੋਂ ਤੋਂ ਜਿਹੜੇ ਬਾਬਾ ਰਾਜਾ ਰਾਜ ਸਿੰਘ ਤੇ ਬਾਬਾ ਕੁਲਵਿੰਦਰ ਸਿੰਘ ਉੱਥੇ ਬਾਰਡਰ ਤੇ ਡਟੇ ਹੋਏ ਨੇ। ਭਾਵੇਂ ਪਾਣੀ ਦੀਆਂ ਵਿਛਾੜਾਂ ਡਾਂਗਾਂ ਵੀ ਪੈਂਦੀਆਂ ਨੇ, ਕਈ ਵਾਰੀ ਬਹੁਤ ਜੂਝਣਾ ਵੀ ਪੈਂਦਾ ਬਾਵਰਕਿਆਂ ਨਾਲ, ਪਰ ਇਹ ਸਿੰਘ ਜਿਹੜੇ ਨੇ ਫੌਜਾਂ ਦੇ ਨਾਲ ਉੱਥੇ ਡਟੇ ਹੋਏ ਨੇ। ਉੱਥੇ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਹਮੇਸ਼ਾ ਇਹਨਾਂ ਦਾ ਮਾਨ ਸਨਮਾਨ ਜਿਹੜਾ ਤੇ ਹਰ ਪੱਖੋਂ ਮਦਦ ਵੀ ਕੀਤੀ ਜਾਂਦੀ ਹੈ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਇਹਨਾਂ ਨੂੰ ਜਿਹੜਾ ਇਹਨਾਂ ਦੀਆਂ ਅਹ, ਮਹਾਨ ਸੇਵਾਵਾਂ, ਕੁਰਬਾਨੀਆਂ, ਉਹਦੇ ਬਦਲੇ ਜਿਹੜਾ ਅੱਜ ਇਹਨਾਂ ਦਾ ਵਿਸ਼ੇਸ਼ ਸਨਮਾਨ ਜਿਹੜਾ ਉਹ ਇਸ ਮੌਕੇ ਜਿਹੜਾ ਹੋਲੇ ਮਹੱਲੇ ਦੇ ਪਵਿੱਤਰ ਤਿਉਹਾਰ ਤੇ ਬਾਬਾ ਰਾਜਾ ਰਾਜ ਸਿੰਘ ਜੀ ਅਰਬਾਂ ਖਰਬਾਂ ਮੀਤ ਜਥੇਦਾਰ, ਉੱਥੇ ਹੀ ਬਾਬਾ ਅਹ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਤਰਨਾ ਦਲ, ਇਹਨਾਂ ਦਾ ਜਿਹੜਾ ਮਾਨ ਸਨਮਾਨ ਇਹਨਾਂ ਨੂੰ ਦਿੱਤਾ ਜਾ ਰਿਹਾ। ਬਾਬਾ ਨਾਗਰ ਸਿੰਘ ਜੀ ਤੇ ਨਾਲ ਹੀ ਬਾਬਾ ਮਨਮੋਹਨ ਸਿੰਘ ਜੀ, ਬਾਬਾ ਅਹ, ਬਲਵਿੰਦਰ ਸਿੰਘ ਜੀ ਤਰਨਾ ਦਲ ਮਹਿਤਾ ਚੌਕ ਵਾਲੇ ਤੇ ਨਾਲ ਹੀ ਬਾਬਾ ਅਹ, ਮੇਜਰ ਸਿੰਘ ਜੀ। ਬਾਬਾ ਜੀ ਵੀ ਇੱਥੇ ਖੁੱਡੇ ਵਾਲੇ ਮਹਾਂਪੁਰਖ ਬੈਠੇ ਨੇ, ਸੰਤ ਬਾਬਾ ਤੇਜਾ ਸਿੰਘ ਜੀ ਖੁੱਡੇ ਵਾਲੇ ਤੇ ਸੰਤ ਬਾਬਾ ਜੋਗਾ ਸਿੰਘ ਜੀ ਇਹ ਨਾਨਕਸਰ ਕਰਨਾਲ, ਤੇ ਇਹ ਸਾਰੇ ਮਹਾਂਪੁਰਖ ਜਿਹੜੇ ਇਕੱਠੇ ਹੋ ਕੇ ਉਹ ਜਿੱਥੇ ਇਹਨਾਂ ਨੂੰ ਆਪਾਂ ਸਨਮਾਨ ਦੇਣਾ। ਪਹਿਲਾਂ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਉਹਨਾਂ ਦਾ ਜਿਹੜਾ ਸਨਮਾਨ ਬਾਬਾ ਜੀ ਅੱਗੇ ਬਾਬਾ ਨਾਗਰ ਸਿੰਘ ਜੀ, ਬਾਬਾ ਅਹ, ਜੋਗਾ ਸਿੰਘ ਜੀ, ਬਾਬਾ ਅਹ, ਕੀ- ਮੇਜਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਤੇਜਾ ਸਿੰਘ ਜੀ ਖੁੱਡੇ ਵਾਲੇ ਮਹਾਂਪੁਰਖ ਜੇ ਹੈਗੇ ਤੇ ਆ ਜਾਓ। ਹੈਗੇ ਬਾਬਾ ਤੇਜਾ ਸਿੰਘ ਜੀ? ਆ ਜਾਓ ਮਹਾਂਪੁਰਖੋ, ਖੁੱਲੇ ਖੁੱਲੇ ਰਹਿਣਾ, ਫੋਟੋ ਫੇਰ ਹੀ ਆਉਣੀ ਵਧੀਆ। ਤੇ ਇਹਨਾਂ ਦਾ ਜਿਹੜਾ ਮਾਂ ਓਏ ਗੁਰਮੁਖ ਲਿਆ ਬਈ ਥੋੜਾ ਜਿਹਾ ਆਦ ਭਵਾਨੀ ਇਸਰੀ ਮਾਇਆ ਜਹਾਂ ਦਾ।
ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ।
ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ ਜਥੇਦਾਰ ਤਰ- ਤਰਨਾ ਦਲ ਜਿਹੜੇ ਚੌਂਤੇ ਵਾਲੇ, ਉਹਨਾਂ ਦਾ ਮਾਨ ਸਨਮਾਨ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜਾ ਇਹਨਾਂ ਨੂੰ ਦਿੱਤਾ ਜਾ ਰਿਹਾ। ਬਹੁਤ ਹੀ ਖੁਸ਼ੀ ਤੇ ਮਾਣ ਮਹਿਸੂਸ ਕਰਦੇ ਆ। ਗੱਜ ਕੇ ਜੈਕਾਰੇ ਗਿਆ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਕਰਾ ਬੁਲਾਵੇ, ਨਿਹਾਲ ਹੋ ਜਾਵੇ।
ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਕਰਾ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਬਾਬਾ ਕੁਲਵਿੰਦਰ ਸਿੰਘ ਜੀ ਹੋਰਾਂ ਨੂੰ ਨਵਾਬ ਕਪੂਰ ਸਿੰਘ ਜੀ ਜਥੇਦਾਰ ਬੁੱਢਾ ਦਲ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਅਵਾਰਡ ਦੇ ਨਾਲ ਇਹਨਾਂ ਦਾ ਸਨਮਾਨ ਦਿੱਤਾ ਜਾ ਰਿਹਾ। ਇਹਨਾਂ ਨੂੰ ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਇੱਥੋਂ ਆਪ ਬੋਲੇ ਜੀ ਮੀਤ ਜਥੇਦਾਰ, ਮੈਂ ਤਾਂ ਜਥੇਦਾਰ ਹੀ ਕਹਿ ਦਿੰਦਾ, ਜਥੇਦਾਰ ਬਾਬਾ ਰਾਜਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਚੌਥੇ ਜਥੇਦਾਰ ਨਵਾਬ ਕਪੂਰ ਸਿੰਘ ਅਵਾਰਡ ਇਹਨਾਂ ਦੀਆਂ ਸੇਵਾਵਾਂ ਦੇ ਬਦਲੇ ਇਹਨਾਂ ਦੀਆਂ ਮਹਾਨ ਜਿੱਥੇ ਜੂਝਦੇ ਨੇ ਤੇ ਉਹਨਾਂ ਦੇ ਮਾਨ ਸਨਮਾਨ ਜ- ਬਾਬਾ ਜੀ ਬਰਾਬਰ ਆ ਜਾਓ, ਇੱਥੇ ਆਓ ਬਰਾਬਰ। ਬਾਬਾ ਕੁਲਵਿੰਦਰ ਸਿੰਘ ਜੀ, ਅੱਜ ਜਿਹੜਾ ਵਿਸ਼ੇਸ਼ ਸਨਮਾਨ ਇਹਨਾਂ ਦੇ ਦੋਵਾਂ ਮਹਾਨ ਯੋਧਿਆਂ ਦੇ ਜਿਹੜਾ ਕੀਤਾ ਗਿਆ, ਜਿੱਥੇ ਤਨ ਮਨ ਧਨ ਦੇ ਨਾਲ ਇਹ ਸੇਵਾਵਾਂ ਕਰਦੇ ਨੇ, ਉੱਥੇ ਯੋਧੇ ਸੂਰਮੇ ਵੀ ਨਹੀਂ। ਗੁਰੂ ਸਾਹਿਬ ਹਮੇਸ਼ਾ ਇਹਨਾਂ ਤੇ ਮਿਹਰ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਕਲਗੀਆਂ ਵਾਲੇ ਪ੍ਰੀਤਮ ਨੀਲੇ ਦੇ ਸ਼ਾਹ ਸਵਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜੋ ਵਿਸ਼ੇਸ਼ ਸਨਮਾਨ ਮਹਾਂਪੁਰਖਾਂ ਵੱਲੋਂ ਵੱਡੇ ਸਨਮਾਨ ਦੇ ਕੇ ਬੁੱਢਾ ਦਲ ਵੱਲੋਂ ਨਵਾਜਿਆ ਗਿਆ ਹੈ ਔਰ ਵੱਡਾ ਅਵਾਰਡ ਸਿੰਘ ਸਾਹਿਬ ਜਥੇਦਾਰ ਬਾਬਾ ਨਵਾਬ ਕਪੂਰ ਸਿੰਘ ਜੀ ਮਹਾਨ।